wahguru ਖਾਲਸਾ, wahguru ਜੀ ਫਤਿਹ। ਬੜਾ ਘੋਲ ਕੇ ਪੀਣੀ, ਇਹਦਾ ਆਇਆ ਵੀ ਅਸਰ।
ਮੁੜ ਕੇ ਤੜਕੇ ਆਈ ਨਹੀਂ ਸੱਦਣੇ।
ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਤ, ਤਿਸੈ ਅੱਗੈ ਨਾਨਕਾ ਖੜੇ ਵਿੱਚ ਅਰਦਾਸ। ਇੱਕ ਓੰਕਾਰ ਸ੍ਰੀ wahguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੁ ਹੋਈ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਈ ਸਹਾਇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀ ਯਾਦ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
wahguru.
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਦੀਨ ਨਿਮਾਣਿਆਂ ਦੇ ਮਾਣ ਸੱਜਣ ਦਾਨ ਦਾਨ ਸਿੰਘ ਧੰਨ ਧੰਨ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ। ਪਾਤਸ਼ਾਹ ਜੀ, ਆਪ ਜੀ ਨੇ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਸਾਰਾ ਹੀ ਨਗਰ ਨਿਵਾਸੀ ਮਲੜੀ ਮਿਲ ਕੇ ਸੇਵਾਦਾਰਾਂ ਦੇ ਪ੍ਰਭੂ ਪਾਤਸ਼ਾਹ ਜੀ, ਉਹ ਆਪ ਜੀ ਦੇ ਬਖਸ਼ੇ ਹੋਏ ਭੰਡਾਰਿਆਂ ਦੇ ਵਿੱਚੋਂ ਠੰਡੇ ਜਲ ਦੀ ਛਬੀਲ ਲਾਉਣ ਵਾਸਤੇ ਤਿਆਰੀ ਕੀਤੀ ਹੈ। ਪਾਤਸ਼ਾਹ ਜੀ, ਕਿਰਪਾ ਕਰਨੀ, ਇਸ ਕਾਰਜ ਦੇ ਵਿੱਚ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਸਮਰੱਥਾ ਬਖਸ਼ਣੀ, ਸਾਰੇ ਸੇਵਾਦਾਰਾਂ ਦੇ ਨੇਕ ਸਵਾਰਥ ਬਖਸ਼ਣਾ, ਗੁਰੂ ਘਰ ਨਾਲ ਪਿਆਰ ਬਖਸ਼ਣਾ, ਤੰਦਰੁਸਤੀ ਬਖਸ਼ਣੀ, ਕਾਰਜ ਵਿੱਚ ਸੰਪੂਰਨਤਾ ਸਫਲਤਾ ਬਖਸ਼ਣੀ। ਮਹਾਰਾਜ ਸੱਚੇ ਪਾਤਸ਼ਾਹ, ਨਗਰ ਖੇੜੇ ਵਿੱਚ ਸੁੱਖ ਵਰਤਾਉਣਾ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਇਸ ਵੇਲੇ ਆਪ ਜੀ ਅਪਾਰ ਕਿਰਪਾ ਦਾ ਕਰਕੇ ਠੰਡੇ ਜਲ ਦੀ ਛਬੀਲ ਤਿਆਰ ਹੈ। ਪਾਤਸ਼ਾਹ ਜੀ, ਆਪ ਜੀ ਕਿਰਪਾ ਕਰੋ, ਅੰਗੀਕਾਰ ਕਰੋ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬੰਦੇ ਮਿੱਤਰ ਆਏ ਕਰੀ ਪਾਕ ਸਭ ਸੋਚ ਪਵਿੱਤਰ ਲਾਵੋ, ਭੋਗ ਹਰਿ ਰਾਇ ਆਪ ਜੀ ਭੋਗ ਲਾਵੋ, ਸਰਬੱਤ ਸੰਗਤ ਨੂੰ ਵਰਤਣ ਦਾ ਹੁਕਮ ਹੋਵੇ, ਆਗਿਆ ਬਖਸ਼ੋ ਜੀ।
ਹੋਰ ਖੜ ਜਾ ਨਾਲ ਜੇ। ਖੜ ਜਾਣਾ ਗੁਰਪ੍ਰੀਤ। ਖੜ ਜਾ ਕੇਤਲੀ ਲੈ ਕੇ।
ਖੜ ਜਾ ਤੂੰ ਵੀ।
ਪਿਆ ਦੇਣ ਬੱਚੇ ਨੂੰ ਪਾਣੀ ਪਿਆ ਦੇਣ।
ਮੇਰੇ ਨਾਲ ਹੀ।
ਕੰਪੀਟੀਸ਼ਨ ਹੈ ਇਹ।
ਐ ਤਾਂ ਬਈ ਤੂੰ ਥੱਲੇ ਨਾ, ਐ ਤਾਂ ਮੈਂ ਰੱਖ ਲੂੰ।
ਕਿਵੇਂ? ਤੇਰੀ ਥੱਲੇ ਆ, ਐ ਤਾਂ ਕਿਵੇਂ ਮਰਜ਼ੀ। ਐ ਕਰ, ਹਟ ਜਾ, ਇੱਕ ਹੱਥ ਤੂੰ ਧਰ ਮੇਰੇ ਉੱਤੇ।
ਓਏ ਪਾਣੀ ਪਿਆ ਦਿਓ ਕੇਰਾਂ।
ਅੰਦਰ ਅੰਦਰ ਲੈ ਕੇ ਜਾਈਂ, ਬਾਹਰੋਂ ਅਸੀਂ ਹੈਗੇ।
ਆਓ।
ਆ ਬੋਤਲ 'ਚ ਪਾਣੀ, ਪਾਣੀ।
ਆ।
ਸਤਿਕਾਰਯੋਗ ਮੱਲੜੀ ਜੀ ਬੰਨਿਓ ਸੇਵਾ ਚੱਲੀ ਜਾਂਦੀ ਹੈ।
ਸੇਵਾ ਹੀ ਕਰਨੀ ਹੈ, ਵਿਹਲੇ ਆਂ ਅਸੀਂ ਤਾਂ।
ਨਗਰ ਨਿਵਾਸੀ ਪਿੰਡ ਮੱਲੜੀ।